ਇਸ ਅ, ਪੂਰੇ ਅ, ਪੂਜਨ ਦੇ ਦਿਵਸ ਦੇ ਦੌਰਾਨ ਕੋਈ ਵੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ, ਚਾਹੇ ਉਹ ਹੈਲਥ ਵਾਈਜ਼ ਹੋਵੇ, ਟ੍ਰੈਫਿਕ ਦੀ ਹੋਵੇ, ਪੈਚਸ ਦੀ ਹੋਵੇ, ਨਹਿਰ ਦੀ ਸਫਾਈ ਦੀ ਗੱਲ ਹੋਵੇ।
ਤੇ ਤੁਹਾਡੇ ਤੋਂ ਪਹਿਲਾਂ ਐਮਐਲਏ ਸਾਹਿਬ ਇੱਥੇ ਗੇੜਾ ਮਾਰ ਚੁੱਕੇ ਨੇ, ਉਹਨਾਂ ਦੇ ਵੱਲੋਂ ਅਪੀਲ ਹੋ ਚੁੱਕੀ ਆ। ਉਹ ਕਹਿੰਦੇ ਕਿ ਬਾਕੀ ਅਧਿਕਾਰੀ ਆਉਣਗੇ ਗੁੜਤੇ ਬਾਗ, ਉਹ ਲੇਟ ਆਉਣਗੇ ਥੋੜ੍ਹਾ ਜਿਹਾ।
ਐਮਐਲਏ ਸਾਹਿਬ ਹੁਣ ਉਹਨਾਂ ਦਾ ਜਿਹੜਾ ਨਾ ਸਾਢੇ ਚਾਰ ਤਿੰਨ ਸਾਲ ਹੋ ਗਏ ਨੇ, ਟਰਮ ਜਿਹਦਾ ਖਤਮ ਹੋ ਰਹੇ ਨੇ, ਲਾਸਟ ਪੀਰੀਅਡ ਆ, ਉਹਨਾਂ ਨੂੰ ਯਾਦ ਆ ਗਿਆ ਕਿ ਮੈਂ ਤਾਂ ਐਮਐਲਏ ਵੀ ਆ। ਤੁਸੀਂ ਇਸ ਨੂੰ ਮਹਿਜ ਵੋਟਾਂ ਦੇ ਤੌਰ ਤੇ ਨਹੀਂ ਦੇਖ ਸਕਦੇ। ਜਦੋਂ ਕੋਈ ਧਾਰਮਿਕ ਤਿਉਹਾਰ ਆਵੇ, ਨਹੀਂ, ਧਾਰਮਿਕ ਤਿਉਹਾਰ ਹੋਵੇ, ਜਿਹੜਾ ਸਾਂਝਾ ਤਿਉਹਾਰ ਹੋਵੇ, ਉਸ ਨੂੰ ਤੁਸੀਂ ਵੋਟਾਂ ਦੇ ਵਿੱਚ ਨਹੀਂ ਦੇਖ ਸਕਦੇ।
ਤਿਉਹਾਰ ਧਾਰਮਿਕ, ਹਾਂ।
ਇੱਕ ਇੱਕ ਸ਼ਹਿਰ ਦੀ ਅਕਸ ਦੀ ਗੱਲ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, Saanjh Tv ਦੇਖ ਰਹੇ ਹੋ, ਮੈਂ ਵੀ ਕਿਸੇ ਤੁਹਾਡੇ ਨਾਲ ਅੱਜ ਫਗਵਾੜਾ ਦੇ ਵਿੱਚ ਖੜੇ ਆ। ਇੱਥੇ ਆਉਣ ਦਾ ਮਕਸਦ ਇਹੀ ਹੈ ਕਿ ਕਿਉਂਕਿ ਸਤਾਈ ਅਕਤੂਬਰ ਨੂੰ ਛੱਠ ਪੂਜਾ ਜਿਹੜੀ ਮਨਾਈ ਜਾਣੀ ਹੈ, ਪੂਰੇ ਦੇਸ਼ ਭਰ ਦੇ ਵਿੱਚ ਪੂਰੇ ਹਰਸ਼ੋ ਉਲਾਸ ਦੇ ਨਾਲ ਜਿਹੜੀ ਛੱਠ ਪੂਜਾ ਮਨਾਈ ਜਾਂਦੀ, ਉਸੇ ਤਹਿਤ ਫਗਵਾੜਾ ਦੇ ਨਹਿਰਾਂ ਦਾ ਜਾਇਜ਼ਾ ਲੈਣ ਪਹੁੰਚਿਆ ਹੈ ਪ੍ਰਸ਼ਾਸਨ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਤੇ ਲੋਕਾਂ ਨਾਲ ਗੱਲਬਾਤ ਕਰਨਗੇ ਤੇ ਆਖਿਰਕਾਰ ਕਿਹੜੀਆਂ-ਕਿਹੜੀਆਂ ਤਿਆਰੀਆਂ ਸਤਾਈ ਤਰੀਕ ਨੂੰ ਲੈ ਕੇ ਸਪੈਸ਼ਲੀ, ਕਿਉਂਕਿ ਸਤਾਈ ਅਕਤੂਬਰ ਨੂੰ ਛੱਠ ਪੂਜਾ ਮਨਾਈ ਜਾਣੀ, ਸਤਾਈ ਸਤਾਈ ਸ਼ਾਮ ਨੂੰ ਤੇ ਅਠਾਈ ਸਵੇਰ ਤੱਕ ਜਿਹੜੀ ਹੈ। ਉਸ ਤੋਂ ਬਾਅਦ ਜਾਇਜ਼ਾ ਲੈਣ ਆਏ ਨੇ ਕਿ ਆਖਿਰਕਾਰ ਕਿਸ ਤਰੀਕੇ ਨਾਲ ਸਫਾਈ ਰੱਖਣੀ ਹੈ ਤੇ ਕਿਸ ਤਰੀਕੇ ਨਾਲ ਸਾਰੇ ਇਸ ਤਿਉਹਾਰ ਨੂੰ ਲੋਕ ਮਨਾਉਣ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇਖ ਸਕਦੇ ਹੋ ਗੱਡੀਆਂ ਖੜੀਆਂ ਨੇ ਇੱਥੇ, ਜਾਇਜ਼ਾ ਲੈ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਸ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕਿਉਂਕਿ ਜਿਹੜੀ ਕਹਿ ਲਓ ਕਿ ਸੰਗਤਾਂ ਦਾ ਰਸ਼ ਹੋ ਜਾਂਦਾ ਉਹ ਹਜ਼ਾਰਾਂ ਵਿੱਚ ਹੋ ਜਾਂਦਾ ਹੈ, ਟ੍ਰੈਫਿਕ ਕਿਵੇਂ ਉਹਨੂੰ ਕੰਟਰੋਲ ਕਰਨਾ ਹੈ ਤੇ ਇੱਥੇ ਰਸਤਿਆਂ ਨੂੰ ਕਿਵੇਂ ਕੰਟਰੋਲ ਕਰਨਾ ਹੈ, ਨਹਿਰਾਂ ਦੀ ਸਫਾਈ ਕਿਵੇਂ ਕਰਨੀ, ਸਾਰੀ ਗੱਲਬਾਤ ਕਰਦੇ ਹਾਂ ਅੱਜ ਜੀ। ਸੋ ਛੱਠ ਪੂਜਾ ਚੱਲਦੇ ਦੇਖ ਸਕਦੇ ਹੋ ਕਿ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ। ਹਲਕਾ ਇੰਚਾਰਜ ਹਰਜੀ ਮਾਨ ਹੋਣੀ ਸਾਡੇ ਨਾਲ ਨੇ। ਮਾਨ ਸਾਹਿਬ, ਤੁਸੀਂ ਅੱਜ ਆਏ ਹੋ, ਜਾਇਜ਼ਾ ਲਿੱਤਾ ਸਾਰੀ ਜਗ੍ਹਾ ਦਾ, ਦੇਖ ਸਕਦੇ ਹੋ ਕਿ ਕਿਉਂਕਿ ਫਿਲਹਾਲ ਤੱਕ ਨਹਿਰਾਂ ਦਾ ਕਿਹੋ ਜਿਹੇ ਹਾਲਾਤ ਨੇ ਐਂਡ ਅੱਗੇ ਛੱਠ ਪੂਜਾ ਤੱਕ ਕਿਹੋ ਜਿਹੇ ਹਾਲਾਤ ਬਣ ਜਾਣਗੇ ਜਾਂ ਕਿੰਨੀ ਸਫਾਈ ਹੋ ਜਾਏਗੀ, ਕਿਸ ਤਰੀਕੇ ਦਾ?
ਸਤਿ ਸ਼੍ਰੀ ਅਕਾਲ ਜੀ। ਅ, ਛੱਠ ਪੂਜਾ ਨੂੰ ਸਮਰਪਿਤ ਜਿਹੜਾ ਸਾਡੇ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਇਸ ਦਿਵਸ ਨੂੰ ਮਨਾਇਆ ਜਾਂਦਾ ਹੈ। ਸਾਡੇ ਬਹੁਤ ਸਾਰੇ ਜਿਹੜੇ ਹਿੰਦੂ ਅ, ਭਾਈਚਾਰੇ ਦੇ ਵਿੱਚੋਂ, ਸਾਡੇ ਪ੍ਰਵਾਸੀ ਭਾਈਚਾਰੇ ਵਿੱਚੋਂ ਜਿਹੜੇ ਸਾਡੇ ਅ, ਆਉਂਦੇ ਨੇ ਸਾਰੇ ਇੱਥੇ, ਇਸ ਪੂਜਾ ਨੂੰ ਬੜੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਤੇ ਉਸ ਦੇ ਮੱਦੇ ਰੱਖਦੇ ਆ ਕਿ ਜਿਹੜੀ ਸਫਾਈ ਦੀ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ, ਹਰ ਸਾਲ ਅਸੀਂ ਕਰਾਉਂਦੇ ਹਾਂ। ਫਾਦਰ ਮੇਰੇ ਤੋਂ ਪਹਿਲਾਂ ਫਾਦਰ ਸਾਹਿਬ ਹਰ ਸਾਲ ਕਰਵਾਉਂਦੇ ਸੀ, ਇਸ ਸਾਲ ਇਹ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਆਈ ਆ ਤੇ ਪੂਰਾ ਪ੍ਰਸ਼ਾਸਨ, ਮੈਡਮ ਕਮਿਸ਼ਨਰ ਅ, ਅਕਸ਼ਤਾ ਗੁਪਤਾ ਜੀ, ਮੇਅਰ ਸਾਹਿਬ ਅ, ਰਾਮਪਾਲ ਉੱਪਲ ਜੀ, ਸਾਡੇ ਐਸਪੀ ਸਾਹਿਬ ਮਾਧਵੀ ਸ਼ਰਮਾ ਜੀ ਐਂਡ ਸਾਰੇ ਹੀ ਸਾਡੇ ਸੈਨੀਟੇਸ਼ਨ ਡਿਪਾਰਟਮੈਂਟ ਤੋਂ ਲੈ ਕੇ, ਪਾਵਰ ਕੌਮ ਤੋਂ ਲੈ ਕੇ, ਹੈਲਥ ਡਿਪਾਰਟਮੈਂਟ ਤੋਂ ਲੈ ਕੇ ਸਾਰੇ ਡਿਪਾਰਟਮੈਂਟ ਸਾਹਿਬਾਨ ਅੱਜ ਮੌਕੇ ਤੇ ਹਾਜ਼ਰ ਨੇ ਤੇ ਅਸੀਂ ਇਸ ਅ, ਪੂਰੇ ਅ, ਪੂਜਨ ਦੇ ਦਿਵਸ ਦੇ ਦੌਰਾਨ ਕੋਈ ਵੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ, ਚਾਹੇ ਉਹ ਹੈਲਥ ਵਾਈਜ਼ ਹੋਵੇ, ਟ੍ਰੈਫਿਕ ਦੀ ਹੋਵੇ, ਪੈਚਸ ਦੀ ਹੋਵੇ, ਨਹਿਰ ਦੀ ਸਫਾਈ ਦੀ ਗੱਲ ਹੋਵੇ, ਅਸੀਂ ਸਾਰਾ ਉਸ ਚੀਜ਼ ਨੂੰ ਸੁਨਿਸ਼ਚਿਤ ਕਰਕੇ ਅੱਜ ਇੱਥੇ ਜਾ ਰਹੇ ਹਾਂ ਤੇ ਆਰਡਰ ਸਾਹਿਬ ਨੇ ਹੈਜ਼ ਬੀਨ ਪਾਸਡ ਤੇ ਤੁਸੀਂ ਦੇਖ ਰਹੇ ਹੋ ਕਿ ਸਫਾਈ ਦੇ ਜਿਹੜੇ ਕੰਮ ਹੈ ਉਹ ਸ਼ੁਰੂ ਹੋ ਗਏ ਨੇ।
ਕਿਉਂਕਿ ਅੱਜ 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 ਤੇਈ ਤਰੀਕ ਹੋ ਗਈ ਹੈ ਤੇ ਸਤਾਈ ਤਰੀਕ ਨੂੰ ਜਿਹੜਾ ਇਹ ਤਿਉਹਾਰ ਮਨਾਇਆ ਜਾਣਾ, ਤੇ ਤੁਹਾਡੇ ਤੋਂ ਪਹਿਲਾਂ ਐਮਐਲਏ ਸਾਹਿਬ ਇੱਥੇ ਗੇੜਾ ਮਾਰ ਚੁੱਕੇ ਨੇ, ਉਹਨਾਂ ਦੇ ਵੱਲੋਂ ਅਪੀਲ ਹੋ ਚੁੱਕੀ ਆ। ਉਹ ਕਹਿੰਦੇ ਕਿ ਬਾਕੀ ਅਧਿਕਾਰੀ ਆਉਣਗੇ ਗੁੜਤੇ ਬਾਗ, ਉਹ ਲੇਟ ਆਉਣਗੇ ਥੋੜ੍ਹਾ ਜਿਹਾ, ਜਦੋਂ ਨੇੜੇ ਤੇੜੇ ਸਮਾਂ ਆ ਜਾਊਗਾ।
ਨਹੀਂ, ਉਹ ਜਿਹੜੇ ਕਰਕੇ ਗਏ ਫਿਰ ਦੁਬਾਰਾ ਕਿੱਦਾਂ ਗੰਦੀ ਹੋ ਗਈ? ਐਂ ਤਾਂ ਪੰਦਰਾਂ ਦਿਨ ਪਹਿਲੋਂ ਵੀ ਕਰ ਜਾਣ, ਮੈਂ ਕਹਿੰਦਾ ਇਸ ਤੋਂ ਬਾਅਦ ਕਰਕੇ ਵੀ ਚੱਲ ਜਾਣ। ਮੈਂ ਪਹਿਲੋਂ ਵੀ ਕਿਹਾ, ਐਮ ਐਲ ਏ ਸਾਹਿਬ ਹੁਣ ਉਹਨਾਂ ਦਾ ਜਿਹੜਾ ਨਾ ਸਾਢੇ ਚਾਰ ਤਿੰਨ ਸਾਲ ਹੋ ਗਏ ਨੇ, ਟਰਮ ਜਿਹਦਾ ਖਤਮ ਹੋ ਰਹੇ ਨੇ, ਲਾਸਟ ਪੀਰੀਅਡ ਆ, ਉਹਨੂੰ ਯਾਦ ਆ ਗਿਆ ਕਿ ਮੈਂ ਤਾਂ ਐਮ ਐਲ ਏ ਵੀ ਆ। ਹੁਣ ਉਹ ਇੰਜੋਏ ਕਰ ਰਹੇ ਨੇ ਕਿ ਲੋਕ ਸੇਵਾ 'ਚ ਕਿੱਦਾਂ ਕਰੀਦੀ ਆ। ਤੇ ਉਹ ਮੈਂ ਦੇਖਿਆ ਉਹਨਾਂ ਦੇ ਚਿਹਰੇ ਤੇ ਪਹਿਲੀ ਵਾਰੀ ਮੁਸਕਾਨ ਦੇਖੀ, ਮੈਂ ਖੁਦ ਹੈਰਾਨ ਸੀ ਕਿ ਮੈਂ ਇੰਨੇ ਸਮੇਂ ਤੋਂ ਉਹਨਾਂ ਨਾਲ ਮਿਲਦੇ ਜੁਲਦੇ ਆ, ਪਰ ਮੈਂ ਕਦੀ ਉਹਨਾਂ ਦੇ ਚਿਹਰੇ ਤੇ ਮੁਸਕਾਨ ਨਹੀਂ ਦੇਖੀ ਸੀ। ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਮੈਨੂੰ ਵੀ ਇਸ ਗੱਲ ਕਰਕੇ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਜਦੋਂ ਲੋਕਾਂ 'ਚ ਜਾਈਏ, ਸੇਵਾ ਕਰੀਏ, ਮਨ ਨੂੰ ਸ਼ਾਂਤੀ ਮਿਲਦੀ ਆ, ਮਨ ਨੂੰ ਸੰਤੁਸ਼ਟੀ ਮਿਲਦੀ ਆ। ਤੇ ਚਲੋ ਦੇਰ ਆਏ ਦਰੁਸਤ ਆਏ ਸ਼ਾਇਦ, ਪਰ ਇਹ ਇਹ ਬਹੁਤ ਲੇਟ ਆ ਹੁਣ, ਉਹ ਆਪਣੀ ਗੱਲਾਂ 'ਚ ਲੇਟ ਹੋ ਚੁੱਕੇ ਨੇ ਤੇ ਸ਼ਾਇਦ ਉਹਨਾਂ ਨੂੰ ਜਿਹੜਾ ਟਰਮ ਪੂਰੀ ਕਰਨੀ ਸੀ ਕਰ ਲੈਣ। ਹੁਣ ਜਿੰਨੇ ਲੋਕਾਂ ਵਿੱਚ ਜਾਣਾ, ਲੋਕਾਂ ਦੇ ਕਾਰਜ ਕਿੱਦਾਂ ਕਰੀਦੇ ਆ, ਲੋਕਾਂ ਦੇ ਕੰਮ ਕਿੱਦਾਂ ਕਰੀਦੇ ਆ। ਪਹਿਲੋਂ ਅਫਸਰ ਰਹੇ ਨੇ, ਪਰ ਉਹ ਅਫਸਰ ਜਿਹੜੀ ਕੁਰਸੀ ਤੇ ਰਹਿ ਕੇ ਕੰਮ ਕਰਦੇ ਨੇ, ਉਹ ਆਦਤ ਨਹੀਂ ਗਈ ਸੀ ਨਾ ਅਜੇ। ਤੇ ਪੋਲੀਟੀਸ਼ਨ ਵਾਲਾ ਕੰਮ ਤਾਂ ਬਹੁਤ ਔਖਾ ਜੇ, ਇਹਦੇ ਤੇ ਤਾਂ ਅੱਗ ਤੇ ਬਲਦੀ ਤੇ ਚੜਨਾ ਪੈਂਦਾ, ਦਿਨ ਵੀ ਇੱਕ ਆ ਤੇ ਰਾਤ ਵੀ ਇੱਕ ਹੈ।
ਹਜ਼ਾਰਾਂ ਦੀ ਹਜ਼ਾਰਾਂ ਦੀ ਤਾਦਾਦ ਵਿੱਚ ਕਹਿ ਲਓ ਕਿ ਵੋਟਰ ਹੋਣੇ ਇੱਕ ਤਰੀਕੇ ਨਾਲ, ਜੇ ਮੈਂ VOTING line ਦੀ ਅਕੋਰਡਿੰਗਲੀ ਗੱਲ ਕਰਾਂ।
ਨਹੀਂ, ਤੁਸੀਂ ਇਸ ਨੂੰ ਮਹਿਜ ਵੋਟਾਂ ਦੇ ਤੌਰ ਤੇ ਨਹੀਂ ਦੇਖ ਸਕਦੇ। ਜਦੋਂ ਕੋਈ ਧਾਰਮਿਕ ਤਿਉਹਾਰ ਆਵੇ, ਨਹੀਂ, ਧਾਰਮਿਕ ਤਿਉਹਾਰ ਹੋਵੇ ਜਿਹੜਾ ਸਾਂਝਾ ਤਿਉਹਾਰ ਹੋਵੇ, ਉਸ ਨੂੰ ਤੁਸੀਂ ਵੋਟਾਂ ਦੇ ਵਿੱਚ ਨਹੀਂ ਦੇਖ ਸਕਦੇ।
ਤਿਉਹਾਰ ਧਾਰਮਿਕ, ਹਾਂ
ਇੱਕ ਇੱਕ ਸ਼ਹਿਰ ਦੀ ਅਕਸ ਦੀ ਗੱਲ ਹੁੰਦੀ ਹੈ। ਇਹ ਬੜੀ ਜਿਹੜੀ ਛੱਠ ਪੂਜਾ ਆ, ਮਾਂ ਛਠਣੀ ਨੂੰ ਜਦੋਂ ਕਿ ਪੂਜਿਆ ਜਾਂਦਾ ਬਹੁਤ ਹੀ ਸ਼ਰਧਾ ਭਾਵਨਾ ਨਾਲ। ਮੈਂ ਮੈਨੂੰ ਖੁਦ ਯਾਦ ਹੈ ਕਿ ਸਵੇਰੇ ਸਾਢੇ ਜਦੋਂ ਅਠਾਈ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਪੂਜਾ ਹੁੰਦੀ, ਠੀਕ ਹੈ ਜੀ, ਤੇ ਮੇਰੇ ਫਾਦਰ ਸਾਹਿਬ ਇੱਥੇ ਸਾਢੇ ਪੰਜ ਵਜੇ ਪਾਣੀ 'ਚ ਖੜ੍ਹੇ ਹੁੰਦੇ ਸੀ। ਅੱਜ ਤਾਂ ਸਿਆਲ ਵੀ ਘੱਟ ਹੈ, ਉਹਨਾਂ ਦਿਨਾਂ 'ਚ ਕਈ ਵਾਰੀ ਠੰਡ ਵੀ ਪੂਰੀ ਹੁੰਦੀ ਸੀ। ਪਰ ਇਹ ਚਲੋ ਹਰ ਤਰੀਕੇ ਦਾ ਕੰਮ ਹੈ ਤੇ ਇਸ ਵਾਰ ਵੀ ਪੂਰੀ ਤਿਆਰੀ ਨਾਲ ਅਸੀਂ ਕਰਾਂਗੇ।
ਨਹਿਰਾਂ 'ਚ ਪਾਣੀ ਕਦੋਂ ਤੱਕ ਆ ਜਾਏਗਾ ਜੀ?
ਛੱਬੀ ਤਰੀਕ ਨੂੰ ਪਾਣੀ ਆ ਜਾਏਗਾ ਜੀ। ਉਸ ਤੋਂ ਪਹਿਲਾਂ ਸਾਡੀ ਪੱਕਾ ਪ੍ਰਬੰਧ ਨੇ ਜੈਟਿੰਗ ਮਸ਼ੀਨ ਦੇ ਨਾਲ, ਚਾਹੇ ਉਹ ਗਾਰੇ ਦੀ ਹੋਵੇ, ਚਾਹੇ ਕੁਝ ਵੀ ਹੋਵੇ, ਹਰ ਸਮੱਸਿਆ ਨੂੰ ਇੱਥੋਂ ਸਾਫ਼ ਕਰਾ ਕੇ। ਬਿਲਕੁਲ ਇਹ ਕੇਵਲ ਸਾਡੇ ਅਰਬਨ ਸਟੇਟ ਦੇ ਗੇਟ ਤੋਂ ਨਹੀਂ, ਦੂਸਰੇ ਪਾਸੇ ਮਨੋਹਰ ਨਗਰ ਵੀ ਤੇ ਇਹ ਲੀਡਿੰਗ ਜਿਹੜੀ ਗੋਬਿੰਦਪੁਰੇ ਵੱਲ ਵੀ ਜਾਂਦੀ ਹੈ ਨਹਿਰ ਜਾਂਦੀ, ਉੱਥੇ ਵੀ ਲੋਕ ਕਰਦੇ ਨੇ। ਸੋ ਉਹਦੀ ਵੀ ਅਸੀਂ ਸਾਰੀ ਤਿਆਰੀ ਦੇ ਨਾਲ ਸਾਫ਼ ਸਫਾਈ ਕਰਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਛੱਠ ਪੂਜਾ ਸਤਾਈ ਤਰੀਕ ਨੂੰ ਮਨਾਈ ਜਾਣੀ ਹੈ, ਉਸੇ ਦੇ ਤਹਿਤ ਇਹਨਾਂ ਨਹਿਰਾਂ ਦੀ ਸਫਾਈ ਹੋ ਗਿਆ, ਨਹਿਰੀ ਵਿੱਚ ਨਹਿਰਾਂ ਵਿੱਚ ਆਉਣ ਦੇ ਲਈ ਪਾਣੀ ਤੇ ਉਦਣ ਕਿਹੜੇ ਕਿਹੜੇ ਪ੍ਰਬੰਧ ਹੋਣਗੇ, ਇਹਨਾਂ ਸਾਰੇ ਬਾਰੇ ਜਾਣਕਾਰੀ ਲਿੱਤੀ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਫਗਵਾੜੇ ਵਾਲੋ, ਕਿਉਂਕਿ ਬਹੁਤ ਸਾਰੇ ਜਿਹੜੀ ਜਿੰਨੀ ਵੀ ਫਗਵਾੜੇ ਦੀ ਸੰਗਤ ਹੈ ਉਹਨਾਂ ਨੇ ਪਹੁੰਚਣਾ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਛੱਠ ਪੂਜਾ ਜਿਹੜੀ ਹੈ ਉਹ ਇਸ ਇਸ ਸੜਕ ਉੱਪਰ, ਇਸ ਨਹਿਰ ਦੇ ਨਾਲ ਜਿਹੜੀ ਮਨਾਈ ਜਾਣੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਐਂਡ ਤੁਹਾਨੂੰ ਸਾਰਿਆਂ ਨੂੰ ਛੱਠ ਪੂਜਾ ਦੀਆਂ ਬਹੁਤ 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 ਮੁਬਾਰਕਾਂ ਜੀ।